ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਸੁਖਾਨੰਦ ਦੇ ਵਿੱਚ। ਸੁਖਾਨੰਦ ਪਿੰਡ ਆ ਜਿਹੜਾ ਮਿੱਤਰੋ ਇੱਕ ਵੱਡਾ ਸਿਆਸਤ ਦੀ ਦੁਨੀਆ ਦੇ ਵਿੱਚ ਵੀ ਪਿੰਡ ਦਾ ਵੱਡਾ ਨਾਮ ਆ ਤੇ ਮੋਗੇ ਜ਼ਿਲ੍ਹੇ ਦਾ ਇਹ ਮਾਣਮੱਤਾ ਨਗਰ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਇੱਕ ਪਹਿਲਣ ਝੋਟੀ ਬਾਈ ਹੁਣਾਂ ਦੀ ਵਿਕਾਊ ਆ। ਕੱਟੀ ਦੀ ਸ਼ਕੀਨੀ ਬਾਕਮਾਲ ਆ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਡਿਟੇਲ ਆ, ਉਹ ਤਾਂ ਗੱਲਬਾਤ ਆਪਾਂ ਬਾਈ ਨਾਲ ਹੀ ਕਰਦੇ ਆ। ਆਓ ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ ਜੀ?
ਬਹੁਤ ਵਧੀਆ ਕਿਰਪਾ ਜੀ।
ਸਿਹਤਾਂ ਤੇ ਪਰਿਵਾਰ ਜੀ?
ਬਹੁਤ ਵਧੀਆ ਕਿਰਪਾ ਦਾਤੇ ਜੀ।
ਅੱਛਾ ਬਾਈ, ਨਾਮ ਦੱਸ ਦਈਏ ਆਪਣਾ ਜੀ।
ਨਾਂ ਆਪਣਾ ਗੋਰਾ ਜੀ।
ਗੋਰਾ।
ਹਾਂਜੀ ਬਾਈ।
ਤੇ ਸਾਨੂੰ ਬਾਈ?
ਸਾਨੂੰ ਪ੍ਰੀਤਮ ਸਿੰਘ ਵੀਰੇ।
ਠੀਕ ਹੈ ਬਾਈ। ਗੋਰੇ ਬਾਈ, ਫਿਰ ਝੋਟੀ ਵੇਚਣੀ ਹੈ ਜਿਹੜੀ ਹੈ, ਕਿੰਨਵਾਂ ਸੂਆ ਸੂੰਦੀ ਹੈ?
ਇਹ ਪਹਿਲਾ ਸੂਆ ਸੂੰਦੀ ਵੀਰੇ ਜੀ।
ਅੱਛਾ ਵੀਰੇ, ਕਿੰਨੇ ਦਿਨ ਲੈ ਜੂਗੀ ਹਜੇ ਵੱਡੇ ਬਾਈ?
ਹਜੇ ਵੀਰੇ ਦੇ 10 ਦਿਨ ਪੂਰੇ ਹੋਏ ਜੀ।
10 ਤਰੀਕ ਨੂੰ ਦਿਨ ਪੂਰੇ।
ਹਾਂਜੀ।
ਅੱਛਾ ਵੱਡੇ ਬਾਈ, ਸੀਮਨ ਦੀ ਡਿਟੇਲ ਹੈਗੀ ਕੋਈ ਇਹਦੀ ਦੀ ਕਿ ਨਹੀਂ?
ਸੀਮਨ ਵੀਰੇ M29 ਦੀ ਹੈ ਜੀ ਇਹ।
M29 ਦੀ ਆ। ਤੇ ਦਿਨ ਕਿ ਮੱਥਾ ਬੱਲਾ ਬੁੱਲਾ ਕਰ ਗਈ, ਕੀ ਕਰਨਗੇ?
ਹਾਂਜੀ, ਆਪਣੀ ਝੋਟੀ ਇਹ ਪਰ ਮਾਂ ਆਪਣੀ ਹੈਗੀ ਨੀਲੀ ਰਾਵੀ ਦੀ ਜੀ।
ਅੱਛਾ, ਨੀਲੀ ਰਾਵੀ ਦੇ ਪੇਟੋਂ ਪੈਦਾ ਹੋਈ।
ਹਾਂਜੀ ਹਾਂਜੀ।
ਠੀਕ ਹੈ ਬਾਈ, ਠੀਕ ਹੈ ਜੀ। ਤੇ ਸੇ ਮਤਲਬ ਫਿਰ ਇਹਦਾ ਰੇਟ ਕੀ ਕੀਤਾ ਰਾ?
ਜਿਹੜਾ ਤਾਂ 1.5 ਲੱਖ ਰੁਪਏ ਕਰਦੇ ਵੀਰੇ।
ਜ਼ਿਆਦਾ ਨਹੀਂ ਥੋੜਾ ਜਿਹਾ ਯਾਰ?
ਨਹੀਂ, ਜਾਇਜ਼ ਹੈ।
ਹੈਂ, ਵੇਚਣ ਦੀ ਵਾਲੀ ਗੱਲ ਦੱਸ ਦੇ ਮੇਰਾ ਭਰਾ ਬਣ ਕੇ।
ਕੋਈ ਗੱਲ ਨੀ, ਮਾਨਤਾਨ ਆਪਾਂ ਕਰਦੇ ਹਾਂ ਖੁੱਲ੍ਹਾ ਡੋਲਾ ਅਗਲੇ ਦਾ ਜੀ।
ਹੈਂ, ਕਿੰਨਾ ਕਰ ਦੇਗਾ?
ਮਾਨਤਾਨ ਖੁੱਲ੍ਹਾ ਡੋਲਾ ਕਰ ਦਾਂਗੇ ਆਪਾਂ।
ਨਵੇੜ ਦੇ ਕੰਮ ਜਾਵਾਂ, ਐਂਡ ਕਰ ਦੇ ਜਾਵਾਂ, ਜਿੱਥੇ ਜਿੱਦਾਂ ਦਿਲ ਖੁੱਲ ਕੇ ਕਹਿੰਦਾ ਵੀ ਪੈਸੇ ਜੇਬ 'ਚ ਪਏ ਆ।
ਹਾਂਜੀ, 1.45 ਦੇ ਦਾਂਗੇ।
1.45 ਦੀ, 1.40 ਦੀ ਵੇਚਣ ਨੂੰ ਫਿਰਦਾ, ਖਲੋ ਖੁੱਲ ਕੇ ਤੂੰ ਹਨਾ।
ਹਾਂਜੀ ਬਾਈ। ਨਹੀਂ ਨਹੀਂ।
ਤੇ ਕੱਢੀ ਬਾਹਰੋਂ ਤੋਰੀ ਭਰਾ ਮਾੜਾ ਜਿਹਾ।
ਹਾਂਜੀ ਬਾਈ।
ਲੈ ਵੀ ਮਿੱਤਰੋ, ਪਹਿਲਣ ਕੱਟੀ ਆ ਬਾਈ ਹੁਣੀਆਂ ਦੇ, ਨੀਲੀ ਰਾਵੀ ਦੇ ਪੇਟੋਂ ਪੈਦਾ ਹੋਈ, ਤਾਂ ਕਰਕੇ ਮੱਥਾ ਬੱਲਾ ਆਇਆ। ਔਰ ਬਾਕੀ ਤੁਸੀਂ ਗੱਲਬਾਤ ਬਾਈ ਨਾਲ ਕਰ ਲਿਆ ਜੇ, ਮੈਂ ਨਹੀਂ ਇਸ ਬਾਰੇ ਕਹਿਣਾ ਚਾਹੁੰਦਾ। ਬਰੀਕੀ ਚੰਗੀ ਆ, ਤੁਸੀਂ ਦੇਖ ਸਕਦੇ ਆ ਝੋਟੀ ਦੀ ਅਡਰ ਦੀ ਕੁਆਲਿਟੀ ਬਿਹਤਰੀਨ ਹੈ, ਸਾਰੀ ਲੇਵੇ ਵਾਲੇ ਪੱਖ ਤੋਂ ਬਹੁਤ ਚੰਗੀ ਆ। ਡਰਦੀ ਆ ਥੋੜੀ ਜੀ, ਚੂਸ ਕਰ ਵੇਖੋ ਕਿਰਾਂ ਦੀ ਮਿੱਤਰੋ।
ਨਾ ਬਸ ਬਸ ਬਸ।
ਨਾ ਪੁੱਤ ਡਰਨਾ। ਵੇਖੋ ਕਿਰਾਂ ਦੀ ਮਿੱਤਰੋ, ਡਰਦੀ ਉਹ ਵੀ ਝੋਟੀ ਪਹਿਲਾਂ ਵਾਲੀ ਵੀ ਸੀ ਨਾ, ਡਰਦੀਆਂ ਸੀਗੀਆਂ ਜ਼ਿਆਦਾ।
ਉਹ ਵੀ ਡਰਦੀ ਸੀ, ਉਹ ਠੰਡੀਆਂ ਸੀ ਜੇ ਮਰਜੀ ਚੋਈ ਜੇ ਬੰਦਾ।
ਨਹੀਂ ਦੇਖ ਸਕਦੇ। ਇੱਕ ਗੱਲ ਦੱਸਣੀ ਚਾਹੂੰਗਾ, ਲੇਵੇ ਦਾ ਲਿਬਾਸ ਬੜਾ ਚੰਗਾ ਪੱਟਿਆ ਕਰਮ ਵਾਲੀ ਨੇ।
ਹਾਂਜੀ,
ਹਜੇ ਜਿਵੇਂ ਦਿਨ ਪਏ ਆ, ਤੁਸੀਂ ਵੇਖਿਓ ਖੁੱਲਦੀ ਕਿਵੇਂ ਝੋਟੀ, ਬਣੂਗੀ ਬੜੀ ਚੰਗੀ ਥੱਲੋਂ। ਫਿਰ ਇੱਕ ਗੱਲ ਹੋਰ ਆ, ਲੇਵੇ ਦੀ ਲੰਬਾਈ ਚੜਾਈ ਬੜੀ ਆ ਯਾਰ, ਇੱਕੋ ਜਿਹੀ ਆ ਚਾਰੇ ਪਾਸੇ।
ਉਹ ਠੰਡੀ ਸੀ, ਕੋਈ ਚੱਕਰ ਨਹੀਂ ਗੱਲ ਹੈ। ਲੈ
ਲੈ ਪੁੱਤ ਨੇੜੇ ਹੋ ਕੇ ਵਿਖਾ ਦੀ ਕਰਾਂ ਦੀ।
ਠੰਡੀ ਸੀਲ ਫੁੱਲ ਆਈ।
ਹਾਂ ਦੇਖਿਓ ਕਿਰਾਂ ਦੀ ਬਈ ਮਿੱਤਰੋ, ਇਹਦਾ ਤੁਸੀਂ ਲੇਵੇ ਦੀ ਲੰਬਾਈ ਅੱਗੋਂ ਇੱਧਰਲੇ ਪਾਸੇ ਧੁੰਨੀ ਵਾਲੇ ਪਾਸੇ ਤੋਂ ਵੇਖੋ ਕਿੰਨੀ ਹਜੇ ਮੰਨ ਲਾ ਗਿੱਠ ਦੀ, ਜਿਹੜੀ ਗਿੱਠ ਦੀ ਦੂਰੀ ਵਾਂਗੂ ਪਿਆ। ਵੇਖੋ ਤੇ ਕਰਾਂ ਦੀ ਮਿੱਤਰੋ ਤੁਸੀਂ। ਠੀਕ ਆ ਬਾਈ, ਓਕੇ ਦੀ ਰਿਪੋਰਟ ਆ। ਤੇ ਲੈ ਵੀ ਬਾਈ ਸੱਜਣਾ ਦਾ ਨੰਬਰ ਦੇਈ ਗੋਰੇ ਬਾਈ।
98558 ਜੀ 74311 ਜੀ।
ਜੀ, ਇੱਕ ਵਾਰੀ ਹੋਰ ਆਉਣ ਦਿਓ ਜੀ।
98558 74311 ਜੀ।
ਜੀ, ਠੀਕ ਆ ਬਈ, ਇਸ ਨੰਬਰ ਤੇ ਬਾਈ ਨਾਲ ਕਰ ਲਿਓ ਰਾਬਤਾ ਕਾਇਮ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ। ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ।